ਨੈਕਸਟ ਹੈ ਆਪਣੇ ਕੋਲੇ ਪੱਪਾ। ਜਿਵੇਂ ਆਪਾਂ ਥੱਥਾ ਬਣਾਇਆ ਸੀ ਜਾਂ ਖੱਖਾ ਬਣਾਇਆ ਸੀਗਾ, ਉੱਦਾਂ ਹੀ ਆਪਾਂ ਬਣਾ ਦੇਣਾ ਪੱਪਾ। ਪਰ ਉਹਨਾਂ ਦੇ ਵਿੱਚ, ਥੱਥਾ ਦੇ ਵਿੱਚ ਕੀ ਹੈ, ਉੱਪਰੋਂ ਮੂੰਹ ਬੰਦ ਹੁੰਦਾ, ਆਪਾਂ ਇੱਥੇ ਮੂੰਹ ਇਹਦਾ ਖੁੱਲ੍ਹਾ ਰੱਖਣਾ ਆ। ਪੱਪਾ, ਸਲੀਪਿੰਗ ਲਾਈਨ 4 ਦੀ ਤਰ੍ਹਾਂ। ਪੱਪਾ, ਪੱਪਾ ਪਤੰਗ, ਪੱਪਾ ਪਰੀ, ਪੱਪਾ ਪਪੀਤਾ। ਪੱਪਾ ਫੱਫਾ। ਫੱਫਾ ਜਿੱਦਾਂ ਆਪਾਂ ਈੜੀ ਬਣਾਈ ਸੀ ਉੱਦਾਂ, ਜਾਂ ਫਿਰ ਜਿਵੇਂ ਆਪਾਂ ਬਣਾਇਆ ਸੀ ਟੈਂਕਾ। ਅਪ, ਇਹ ਹੋ ਗਿਆ ਫੱਫਾ। ਆਹ ਸਪੇਸ ਨੂੰ ਚਾਹੇ ਛੋਟਾ ਕਰ ਦਿਓ ਤੁਸੀਂ, ਥੋੜ੍ਹਾ ਛੋਟਾ, ਜਿੱਦਾਂ ਈੜੀ ਬਣਾਈ ਸੀ ਉੱਦਾਂ। ਫੱਫਾ। ਫ, ਫ, ਫਾ, ਫ, ਫਾ। ਪੱਪਾ, ਫੱਫਾ, ਬੱਬਾ। ਬੱਬੇ ਦੀ ਫਾਰਮੇਸ਼ਨ ਹੈਗੀ ਹੈ ਸਲੀਪਿੰਗ ਲਾਈਨ ਇੱਦਾਂ, ਫਿਰ ਇੱਦਾਂ ਜਿੱਦਾਂ ਬਾਬਾ ਬਣਾਇਆ ਸੀ, ਫਿਰ ਇਹਨੂੰ ਟੱਚ ਕਰ। ਹੁਣ ਇਹਦੀ ਫਾਰਮੇਸ਼ਨ ਆਪਾਂ ਇੱਦਾਂ ਸਿੱਖ ਲੈਂਦੇ ਹਾਂ, ਜਿੱਦਾਂ ਬੱਚੇ ਨੂੰ ਆਪਾਂ ਈੜੀ ਪਾਉਣੀ ਸਿਖਾਈ ਸੀ, ਇੱਦਾਂ ਈੜੀ ਬੰਦ, ਸਟੈਂਡਿੰਗ ਲਾਈਨ, ਈੜੀ ਛੋਟੀ ਵਾਲੀ ਨੀਚੇ ਨਹੀਂ ਟੱਚ ਕਰਨੀ ਚਾਹੀਦੀ, ਉੱਪਰ ਹੀ ਫਿਨਿਸ਼ ਕਰਨਾ ਆਪਾਂ ਇਹਨੂੰ ਇੱਦਾਂ। ਈੜੀ ਪਾਤੀ, ਜਿਹੜੀ ਉੱਪਰ ਵਾਲੀ ਲਾਈਨ ਸੀ ਉਹਨੂੰ ਨੀਚੇ ਤੱਕ ਟੱਚ ਕਰ ਦੇਣਾ। ਬੱਬਾ, ਬੱਬਾ, ਪੱਪਾ, ਫੱਫਾ, ਬੱਬਾ, ਭੱਬਾ। ਭੱਬਾ ਜਿਵੇਂ ਆਪਾਂ ਤੱਤਾ ਪਾਇਆ ਆ, ਸੇਮ ਉੱਦਾਂ ਹੀ ਆ, ਪਰ ਉਹਦਾ ਢਿੱਡ ਜਿਹੜਾ ਆਪਾਂ ਨੇ ਮੋਟਾ ਜਿਹਾ ਕਰ ਦੇਣਾ, ਜਿੱਦਾਂ ਆਪਾਂ ਡੱਡਾ ਬਣਾਇਆ ਸੀ ਇੱਦਾਂ। ਅਪ, ਭੱਬਾ ਭੇੜ, ਦੇਖ ਲਓ ਇੱਦਾਂ। ਅਪ, ਰਾਊਂਡ, ਜਿਵੇਂ ਕੱਕਾ ਪਾਇਆ ਇੱਥੇ ਤੱਕ ਤਾਂ ਕੱਕਾ ਹੀ ਪੈ ਗਿਆ।
ਨੀਚੇ ਹਾਹਾ। ਇੱਥੇ ਤਾਂ ਕੱਕਾ ਆ ਗਿਆ, ਨੀਚੇ ਹਾਹਾ ਬਣ ਗਿਆ। ਪੱਬਾ, ਛੋਟਾ ਕੱਕਾ, ਹਾਹਾ, ਹਾਹੇ ਦੀ ਤਰ੍ਹਾਂ ਦਾ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਮੰਮਾ, ਜਿੱਦਾਂ ਆਪਾਂ ਸੱਸਾ ਪਾਇਆ ਸੀਗਾ ਉੱਦਾਂ ਹੀ sleeping line, ਮੰਮਾ, sleeping line, standing line, up, turn, standing line, ਮੰਮਾ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ।